ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ ਸਵਾਗਤ ਆ ਵੈਲਕਮ ਤੁਹਾਡਾ ਬਹੁਤ-ਬਹੁਤ ਧੰਨਵਾਦ ਮੇਰੇ ਨਾਲ ਹਲਕਾ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਜੀ ਔਰ ਹੁਣੇ-ਹੁਣੇ ਜਿੰਦਾਂ ਨੇ ਜੁਆਇਨ ਕੀਤਾ ਰਾਹੁਲ ਚੌਬੇ ਜੀ ਡਿਪਟੀ ਕਮਿਸ਼ਨਰ ਸੰਗਰੂਰ ਏਡੀਸੀ ਸਹਿਬਾਨ ਐਸਟੀਐਮ ਸਹਿਬਾਨ ਅੱਜ ਸਾਰੇ ਅਸੀਂ ਇੱਕ ਇੰਪੋਰਟੈਂਟ ਮੀਟਿੰਗ ਜਿਹੜੀ ਆ ਐਮਰਜੈਂਸੀ ਮੀਟਿੰਗ ਉਹ ਪੰਜ ਡਿਸਟ੍ਰਿਕਟ ਸੰਗਰੂਰ ਦੀ ਕੀਤੀ ਆ ਕਿ ਸੰਗਰੂਰ ਦੇ ਅੰਦਰ ਖਾੜਾਂ ਦੇ ਕੀ ਹਾਲਾਤ ਨੇਗੇ ਸਰੂਰ ਦੇ ਅੰਦਰ ਪਾਣੀ ਦਾ ਕੀ ਹਾਰਾਤ ਨੇ ਉਹਨਾਂ ਨੂੰ ਲੈ ਕੇ ਅਸੀਂ ਕਾਫੀ ਚਰਚਾ ਕੀਤੀ ਆ ਕਿਉਂਕਿ ਡਿਪਟੀ ਕਮਿਸ਼ਨਰ ਸਾਹਿਬ ਹੁਣੇ-ਹੁਣੇ ਨਵੇਂ-ਨਵੇਂ ਆਏ ਨੇਗੇ ਸੋ ਇਸ ਗੱਲ ਕਰਕੇ ਕਾਫੀ ਜਗ੍ਹਾ ਦੇ ਉੱਤੇ ਇਹ ਖੁਦ ਲਗਾਤਾਰ ਪਿਛਲੇ 24 48 ਘੰਟਿਆਂ ਚ ਲਗਾਤਾਰ ਨਿਗਰਾਨੀ ਕਰ ਰਹੇ ਸੀ ਐਸਐਸਪੀ ਸਾਹਿਬ ਲੱਗੇ ਹੋਏ ਸੀ ਸਾਰਾ ਪ੍ਰਸ਼ਾਸਨ ਲੱਗਾ ਹੋਇਆ ਸੀਗਾ ਖਾਸ ਕਰਕੇ ਜੇ ਮੈਂ ਗੱਲ ਕਰਾਂ ਉੱਪਰਲੇ ਇਲਾਕੇ ਚ ਘੱਗਰ ਜਿਹੜਾ ਹੈਗਾ ਇਸ ਵਾਰ ਘੱਗਰ ਦਾ ਜਿਹੜਾ ਉਹਨਾਂ ਜਿਹਨੂੰ ਕਹਿ ਦਈਏ ਆਪਾਂ ਬਹੁਤ ਤੇਜ਼ੀ ਨਾਲ ਨਹੀਂ ਵਧਿਆ ਸਿਰਫ 744.3 ਦੇ ਉੱਤੇ ਸਵੇਰ ਦੇ 10 ਵਜੇ ਨੋਟ ਕੀਤਾ ਗਿਆ 744.3 ਪੀਸ ਤੇ ਜਿਹੜਾ ਪਰਸੈਂਟ ਦੇ ਉੱਤੇ ਪਾਣੀ ਖੜਾ ਸੀਗਾ ਸੋ ਡੇਂਜਰ ਲੈਵਲ ਤੋਂ ਥੱਲੇ ਆ 300 ਹੈ ਜੀ 748 ਜਿਹੜਾਗਾ 748 ਪੁਆਇੰਟ ਦੇ ਜਿਹੜੇ ਉਹ ਡੇਂਜਰ ਲੈਵਲ ਨੇ ਡੇਂਜਰ ਲੈਵਲ ਤੋਂ ਥੱਲੇ ਆ ਔਰ ਇਨਫਰਮੇਸ਼ਨ ਇਹ ਆ ਕਿ ਪਾਣੀ ਦਾ ਬਹਾਅ ਪਿਛਲੇ ਪਾਸੋਂ ਇਹਨਾਂ ਕੱਟ ਪਿੱਛੋਂ ਪਾਣੀ ਆ ਰਿਹਾ ਉਹ ਲਗਾਤਾਰ ਡਿਕਲਾਈਨ ਹੁੰਦਾ ਜਾ ਰਿਹਾ ਪਾਣੀ ਦਾ ਲੈਵਲ ਪਿੱਛੋਂ ਘਟ ਰਿਹਾ ਹੈਗਾ ਇਸਲੀ ਸਾਈਡ ਤੋਂ ਤੋਂ ਇਹਦਾ ਮਤਲਬ ਆ ਕਿ ਆਉਣ ਵਾਲੇ ਜਿਹੜੇ 20 ਘੰਟੇ ਨੇ ਉਹਨਾਂ ਚ ਪਾਣੀ ਦਾ ਲੈਵਲ ਜਿਹੜਾ ਉਹ ਹੋਰ ਵੀ ਤੇਜ਼ੀ ਦੇ ਨਾਲ ਥੱਲੇ ਚੜਾ ਜਾਊਗਾ ਔਰ ਜਿਹੜੇ ਜਿਹੜੇ ਪਿੰਡਾਂ ਚ ਪ੍ਰੋਬਲਮ ਆਈ ਸੀ ਚਾਹੇ ਉਹ ਸਟੌਜਾ ਹਰਿਆਊਆ ਡਸਕਾਗਾ ਸੰਗਤਰਾ ਔਰ ਕਾਫੀ ਸਾਰੇ ਪਿੰਡਾਂ ਚ ਆਈ ਸੀ ਉੱਥੇ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਨੇਗੀਆਂ ਔਰ ਜਿਹੜਾ ਨੁਕਸਾਨ ਹੋਇਆਗਾ ਉਹਦੀ ਗਰਦਾਬਰੀ ਮਾਲਜੋਕ ਡਿਪਟੀ ਸੁਪਰਡਮਿਸ਼ਨ ਸਾਹਿਬ ਖੁਦ ਕਰ ਰਹੇ ਨੇ ਕਿ ਇਹਨਾਂ ਦੀ ਟੀਮ ਕਰ ਰਹੀ ਹੈ ਜਿੰਨਾ ਵੀ ਨੁਕਸਾਨ ਹੋਇਆਗਾ ਬਿਲਕੁਲ ਉਹ ਅਸੀਂ ਪੈਸੇ ਸਾਰੇ ਲੋਕਾਂ ਦੇ ਦੇਵਾਂਗੇ ਜਿੱਥੇ-ਿੱਥੇ ਬਣਦਾਗਾ ਔਰ ਇਹਦੇ ਨਾਲ ਦੀ ਨਾਲ ਇਹ ਵੀ ਬੜੀ ਗੱਲ ਹੈ ਕਿ ਲਗਭਗ 11 ਜਗ੍ਹਾ ਦੇ ਉੱਤੇ ਕਨਾਲ ਡਿਪਾਰਟਮੈਂਟ ਦਾ ਬ੍ਰੀਚ ਹੋਇਆ ਸੀਗਾ ਸੌਰੀ 18 ਜਗ੍ਹਾ ਤੇ ਹੋਇਆ ਸੀ ਬ੍ਰੀਚ 18 ਜਗ੍ਹਾ ਤੇ ਬ੍ਰੀਚ ਹੋਇਆ ਸੀਗਾ ਔਰ 3 ਜਗ੍ਹਾ ਤੇ ਡਰੇਨੇਜ ਡਿਪਾਰਟਮੈਂਟ ਦਾ ਬ੍ਰੀਚ ਹੋਇਆ ਸੀ ਜਿਨ੍ਹਾਂ ਵਿੱਚੋਂ 12 ਬ੍ਰੀਚਸ ਜੜੀਆਂ ਲੱਗੀਆਂ ਉਹ ਪਲੱਗ ਕਰ ਲੈ ਜਣਗੇ ਯਾਨੀ 12 ਜਗ੍ਹਾ ਦੇ ਉੱਤੇ ਪਾਣੀ ਨੂੰ ਕਾਬੂ ਚ ਕਰ ਲਿਆ ਗਿਆ ਥੋੜਾ ਜਗ੍ਹਾ ਤੇ ਬਾਕੀ ਆ ਪਿੱਛੋਂ ਪਾਣੀ ਬੰਦ ਕੀਤਾ ਹੋਇਆਗਾ ਉਹਨਾਂ ਨੂੰ ਪਲਗੀ ਦਾ ਕੰਮ ਜਿਹੜਾ ਚੱਲ ਰਿਹਾ ਉਹ ਵੀ ਅੱਜ ਵੇਸੇ ਨਾਲ ਅੱਜ ਸਾਰਾ ਕੰਮ 100% ਕੰਪਲੀਟ ਹੋ ਜਾਊਗਾ ਸੋ ਕੋਈ ਵੀ ਕਿਸੇ ਵੀ ਕਿਸਮ ਦਾ ਕਿਸੇ ਵੀ ਕਿਸਮ ਦਾ ਜਿਹੜਾ ਜਾਣੀ ਨੁਕਸਾਨ ਨਹੀਂ ਹੋਇਆ ਨਾ ਹੀ ਕਿਸੇ ਨੂੰ ਇੰਜਰੀ ਆਈ ਹੈਗੀ ਬਟ ਲੇਕਿਨ ਜਿਹੜਾ ਮਾਲੀ ਨੁਕਸਾਨ ਕਈ ਜਗ੍ਹਾ ਤੇ ਹੋਇਆਗਾ ਕਈ ਘਰਾਂ ਦਾ ਵੀ ਹੋਇਆਗਾ ਕਈ ਜਗ੍ਹਾ ਤੇ ਫਸਲਾਂ ਦਾ ਵੀ ਹੋਇਆਗਾ ਜਾਂ ਸਰਕਾਰੀ ਇਮਾਰਤਾਂ ਦਾ ਵੀ ਹੋਇਆਗਾ ਉਹਨਾਂ ਦਾ ਸਰਵੇ ਕਰਨ ਲਈ ਡਿਊਟੀ ਲਈ ਹੈ ਕਿ ਇਸ ਤੋਂ ਬਿਨਾ ਹਦਾਇਤਾਂ ਜਿਹੜੀਆਂ ਨੇ ਉਹ ਸੀਐਮਓ ਸਾਹਿਬ ਨੂੰ ਹਦਾਇਤਾਂ ਮੈਡੀਕਲ ਡਿਪਾਰਟਮੈਂਟ ਨੂੰ ਜਾਰੀ ਕੀਤੀਆਂ ਨੇਗੀਆਂ ਕਿ ਜਿਹੜਾ ਪਾਣੀ ਦੇ ਨਾਲ ਜਦੋਂ ਪਾਣੀ ਆਇਆ ਦਾ ਪਾਣੀ ਤੋਂ ਕੁਝ ਡਿਜ਼ੀਜ਼ਸ ਪੈਦਾ ਹੁੰਦੀਆਂ ਨੇਗੀਆਂ ਕੁਝ ਬਿਮਾਰੀਆਂ ਜਿਹੜੀਆਂ ਉਹ ਪੈਦਾ ਹੁੰਦੀਆਂ ਨੇਗੀਆਂ ਉਹਨਾਂ ਵਪਾਰੀਆਂ ਬਿਮਾਰੀਆਂ ਦੇ ਰੋਗ ਥਾਮ ਦੇ ਲਈ ਪਹਿਲਾਂ ਤੋਂ ਹੀ ਇਹ ਟੀਮਾਂ ਭੇਜਿਆ ਜਾਣ ਅੱਜ ਇਨਸ਼ੋਰ ਕੀਤਾ ਡੀ7 ਨੇ ਉਹ ਸਾਰੀਆਂ ਟੀਮਾਂ ਜਾਣਗੇ ਜਿਹੜੇ ਜਿਹੜੇ ਪਿੰਡਾਂ 'ਚ ਪਾਣੀ ਆਇਆ ਸੀ ਜਿਹੜੇ ਘਰਾਂ 'ਚ ਪਾਣੀ ਵੜ ਗਿਆ ਸੀ ਜਾ ਜਿਨ੍ਹਾਂ ਲੋਕਾਂ ਨੂੰ ਪੈਰਾਂ ਨੂੰ ਪਾਣੀ ਜਾਂ ਬਾਡੀ ਨੂੰ ਪਾਣੀ ਟੱਚ ਕਰ ਗਿਆ ਸੀਗਾ ਉਹਨਾਂ ਸਾਰਿਆਂ ਜਾ ਕੇ ਉੱਥੇ ਉਹਨਾਂ ਨੂੰ ਚੈੱਕ ਅਪ ਹੋਊਗਾ ਔਰ ਜੇ ਕਿਤੇ ਸੁਭਾਵਨਾ ਹੋਈ ਤਾਂ ਇਮੀਡੀਏਟਲੀ ਇਹਦਾ ਟ੍ਰੀਟਮੈਂਟ ਕੀਤਾ ਜਾਊਗਾ ਜਿਹੜੀ ਨਾ ਬਿਮਾਰੀ ਇਹ ਸਾਹਮਣੇ ਆਈ ਹੈ ਜਿਹੜੀ ਪਾਣੀ ਦੀ ਡੁੱਬੀ ਹੈ ਜੀ ਐਗਰੀਕਲਚਰ ਦੀ ਹਜੇ ਤੱਕ ਸਰਵੇ ਕੰਪਲੀਟ ਸਰਵੇ ਨਹੀਂ ਆਇਆ ਸਾਹਮਣੇ ਕਿਉਂਕਿ ਹਜੇ ਤਾਂ ਕਾਫੀ ਸਾਰੇ ਡੁੱਬੀ ਸੀ ਕਾਫੀ ਸਾਰੇ ਪਿੰਡਾਂ ਦੀ ਆ ਕਿਉਂਕਿ ਵਿੱਚ ਬੜਿਆ ਨਹੀਂ ਜਾ ਸਕਦਾ ਹਜੇ ਬਾਪਿਆਂ ਨਹੀਂ ਜਾ ਸਕਦਾਗਾ ਸੋ ਇੱਕ ਜਾਂ ਦੋ ਦਿਨਾਂ ਤੱਕ ਕੰਪਲੀਟ ਸਿਟੀ ਜਿਹੜੀ ਆ ਸਾਹਮਣੇ ਆਊਗੀ। ਪਰ ਬਾਰ ਕਿੰਨੇ ਪਿੰਡ ਤੋਂ ਮਗਵਾਨੀਆਂ ਵਾਝਣ ਨਾਲ ਫਲੱਡ ਦੇ ਨਾਲ ਤਿੰਨ ਚਾਰ ਪਿੰਡਾਂ ਤੇ ਜ਼ਿਆਦਾ ਪ੍ਰਭਾਵਿਤ ਹੋਏ ਨੇਗੇ ਪਰ ਲੇਕਿਨ ਪ੍ਰਸ਼ਾਸਨ ਨੇ ਸਮਾਂ ਰਹਿੰਦਿਆਂ ਕਾਰਵਾਈ ਕਰਦਿਆ ਉਹਨਾਂ ਸਾਰਿਆਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਗਏ ਸੀਗੇ। ਸੋ ਇਸੇ ਗੱਲ ਕਰਕੇ ਕੋਈ ਜਣਾ ਨੁਕਸਾਨ ਨਹੀਂ ਹੋਇਆ। ਜਿਹੜੇ ਪ੍ਰੋਗਰਾਮ ਬੀ ਆਂਡਾਂ ਦਾ ਸਰ ਸਿੰਘ ਸਾਹਿਬ ਦੇ ਪਿੰਡ ਸਦੋਸ ਦੇ ਵਿੱਚ ਅੱਜ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਉਸੇ ਪ੍ਰਸ਼ਾਸਨ ਤੇ ਲੋਕ ਨੇ ਜਿਹੜੇ ਉਹ ਝੜਪਰੇ ਨੇ ਆਪਾਂ ਦੇ ਪਾਣੀ ਕੱਢਣ ਨੂੰ ਲੈ ਕੇ ਕੋਈ ਪੇਸ਼ਾਨੀ ਹੋ ਰਹੀ ਹੈ। ਉਥੇ ਇਹ ਸੀਗਾ ਕਿ ਇੱਕ ਸੜਕ ਜਿਹੜੀ ਉਹ ਸੜਕ ਤੋੜ ਦਿੱਤੀ ਜਾਵੇ। ਸੋ ਪਾਣੀ ਦਾ बहाव ਜੇ ਉਹ ਸੜਕੇ ਕੁਝ ਬੰਦੇ ਕਹਿੰਦੇ ਸੀ ਇਹ ਸੜਕ ਤੋੜ ਦਿੱਤੀ ਜਾਵੇ। ਕੁਝ ਬੰਦੇ ਕਹਿੰਦੇ ਸੀ ਸੜਕ ਦਾ ਤੋੜੀ ਜਾਵੇ। ਕੁਝ ਅਗਲੇ ਪਿੰਡ ਜਿਹੜਾ ਬੰਨ ਲਾਇਆ ਗਿਆ ਸੀਗਾ ਸੋ ਡਿਪਟੀ ਕਮਿਸ਼ਨਰ ਸਾਹਿਬ ਖੁਦ ਤੇ ਮਾਨਸਾ ਦੇ ਡਿਪਟੀ ਕਮਿਸ਼ਨਰ ਸਾਹਿਬ ਇਹਨਾਂ ਨਾਲ ਰਾਬਤਾ ਕਾਇਮ ਕੀਤਾ ਕਿ ਉਹਦਾ ਹੱਲ ਅਸੀਂ ਕੱਢ ਲਵਾਂਗੇ ਕਿਉਂਕਿ ਇਹ ਨਾ ਹੋਵੇ ਕਿ ਮੈਂ ਇੱਕ ਨੂੰ ਬਚਾਉਂਦਾ ਦੂਜੇ ਨੂੰ ਮਾਰਦੀ ਉਹਦੇ ਲਈ ਅਸੀਂ ਸਮੂਥ ਪ੍ਰਬੰਧ ਕਰ ਰਹਿਆਂਗੇ। ਤੋ ਕਈ ਵਾਰ ਪੈਨਿਕ ਚ ਹੋ ਜਾਂਦਾ ਹੈਗਾ ਸੋ ਉਹਨਾਂ ਦੇ ਨਾਲ رابطہ ਕਾਇਮ ਹੈਗਾ ਸਰਪੰਚ ਸਾਹਿਬ ਨਾਲ ਮੈਂ ਹੁਣੀ ਗੱਲ ਕਰਕੇ ਆਟਿਆਗਾ ਸਥਿਤੀ ਕਾਬੂ ਚ ਆ ਗਈ ਪਾਣੀ ਜਿਹੜਾ ਉਹਦਾ ਬਾਹਰ ਲੈਵਲ ਵੀ ਜਿਹੜਾ ਹੈਗਾ ਆਈ ਥਿੰਕ 1 ਫੁੱਟ ਤੋਂ ਨੀਚੇ ਜਿਹੜਾ ਥੱਲੇ ਹੋ ਗਿਆ ਲਗਾਤਾਰ ਪਾਣੀ ਜਿਹੜਾ ਥੱਲੇ ਨੂੰ ਹੋ ਰਿਹਾ ਹੈਗਾ ਕਿਉਂਕਿ ਬਾਰਸ਼ਾਂ ਬੰਦ ਹੋ ਚੁੱਕੀ ਹੈ ਇਹ ਡਰੇਨੇਜ ਦਾ ਸਰਪੰਚ ਦਾ ਕੋਈ ਟੈਂਡਰ ਹੋਇਆ ਜਿਸ ਦਾ ਮਤਲਬ ਇਹ ਹੈ ਕਿ ਇਸ ਵਾਰ ਮੌਕੇ ਤੇ ਆ ਕੇ ਪ੍ਰਸ਼ਾਸਨ ਆਪਾ ਹੁੰਦਾ ਉਹ ਕੰਮ ਕੀ ਹੈ ਆ ਦੇਖੋ ਬਿਲਕੁਲ ਪ੍ਰਸ਼ਾਸਨ ਨੇ ਸਾਰੀ ਕਾਰਵਾਈ ਜਿਹੜੀ ਹੈ ਸਮੇਂ ਰੈਂਦੇ ਮੁਕੰਮਲ ਕੀਤੀ ਆ ਪਰ ਲੇਕਿਨ ਜੇ ਬਾਰਸ਼ ਤੇਜ ਆ ਜੇ ਬਾਰਸ਼ ਜ਼ਿਆਦਾ ਆ ਜੇ ਕਿਉਂਕਿ ਬਾਰਸ਼ ਕਲੀ ਪੰਜਾਬ ਦੀ ਨਹੀਂ ਹੈਗੀ ਇਹ ਜ਼ਿਆਦਾ ਹਿਮਾਚਲ ਦੀ ਆ ਜੰਮੂ ਕਸ਼ਮੀਰ ਦੀ ਆ ਉਦੋਂ ਉਥੋਂ ਪਾਣੀ ਜਦੋਂ ਜ਼ਿਆਦਾ ਆਇਆਗਾ ਉਹ ਪਾਣੀ ਦੇ ਕਾਰਨ ਜਿਹੜੇ ਫਲੱਡ ਦੀ ਸਿਚੁਏਸ਼ਨ ਬਣੀ ਹੈਗੀ ਅਦਰਵਾਈਜ਼ ਜਿਹੜਾ ਹੈਗਾ ਨਾਰਮਲ ਕੋਰਸ ਦੇ ਵਿੱਚ ਦਾ ਮਹੀ ਪੈਣਾ ਸੀ ਉਹਦੇ ਪ੍ਰਬੰਧ ਮੁਕੰਮਲ ਨਹੀਂ ਜਦੋਂ ਉਹਨੇ ਕੁਦਰਤ ਦੇ ਅੱਗੇ ਕੋਈ ਜ਼ੋਰ ਨਹੀਂ ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ ਉੱਥੋਂ ਤਾਂ ਕਹਿਣਾ ਨਹੀਂ ਜਾ ਸਕਦਾ ਕਿ ਤੁਸੀਂ ਇੰਨਾ ਪਾਣੀ ਪਾਓ ਇੰਨਾ ਪਾਓ ਤਾਂ ਹੁਣ ਉਹਨਾਂ ਦੀ ਕੁਦਰਤ ਦਾ ਨਿਜ਼ਮਾ ਜਿਹੜਾ ਉਸ ਹਿਸਾਬ ਨਾਲ ਹੋਣਾਗਾ ਪਰ ਫਿਰ ਵੀ ਮੈਂ ਬੜੇ ਯਕੀਨ ਨਾਲ ਕਹਿਣਾਗਾ ਕਿ ਸੰਗਰੂਰ ਜਿਹੜਾ ਉਹ ਬਿਲਕੁਲ ਸੇਫ ਆ ਬਿਲਕੁਲ ਜਿਹੜੇ ਪ੍ਰਬੰਧ ਮੁਕੰਮਲ ਨੇਗੇ ਪੂਰੀਆ ਟੀਮਾਂ ਵੀ ਤਾਇਨਾਤ ਤਾਇਨਾਤ ਨੇਗੀਆਂ ਕਿਸੇ ਵੀ ਕਿਸਮ ਦਾ ਅਮਰਜੈਂਸੀ ਹੋਊਗੀ ਉਹਦੇ ਨਾਲ ਚੰਗੇ ਤਰੀਕੇ ਨਾਲ ਨਜਿੱਠ ਲਵਾਂਗੇ ਪੰਜਾਬ ਦੇ ਵਿੱਚ ਡਰੇਨੇਜ ਸਫਾਈ ਦਾ ਕੋਈ ਟੈਂਡਰ ਨਹੀਂ ਸੀ ਹੋਇਆ ਜਿਹੜਾ ਜਿਹਦੇ ਕਰਕੇ ਐਡਾ ਨੁਕਸਾਨ ਹੋਇਆ ਮੋਟੀਆਂ ਬਹੁਤ ਦੇਖਣ ਨੂੰ ਮਿਲੀਆਂ ਨੇ ਮੈਂ ਦੱਸ ਰਿਹਾ 3 ਕਰੋੜ 73 ਲੱਖ ਰੁਪਈਆ ਜਿਹੜਾ ਉਹਦੇ ਟੈਂਡਰ ਹੋਏ ਸੀਗੇ ਕੰਮ ਮੁਕੰਮਲ ਹੋਏ ਸੀ ਬੂਟੀ ਜਿਹੜੀ ਆ ਬੜੀ ਤੇਜ਼ੀ ਦੇ ਨਾਲ ਪੈਦਾ ਹੋ ਜਾਂਦੀ ਹੈਗੀ ਜੋਨ ਤੱਕੋ ਕੰਮ ਮੁਕੰਮਲ ਹੋ ਚੁੱਕੇ ਸੀਗੇ ਇਹ ਬੂਟੀ ਪਿੱਛੋਂ ਕੀ ਹੁੰਦਾ ਜਦੋਂ ਤੇ ਤੇਜ਼ੀ ਨਾਲ ਪਾਣੀ ਆਇਆ ਪਿੱਛੋਂ ਕਿਤੇ ਥੋੜੀ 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 ਇਕੱਠੀ ਹੁੰਦੀ ਆ ਕੇ ਜਿੱਥੇ ਜ਼ਿਆਦਾ ਪ੍ਰੈਸ਼ਰ ਬਣਦਾਗਾ ਉੱਥੇ ਆ ਕੇ ਉਹ ਬੂਟੀ ਜਿਹੜੀ ਆ ਫਸ ਜਾਂਦੀ ਆ ਪਰ ਲੇਕਿਨ ਟੀਮਾਂ ਲੱਗੀਆਂ ਨੇ ਜੀ ਸੀ ਬੀ ਮਸ਼ੀਨਾਂ ਲੱਗੀਆਂ ਨੇ ਲਗਾਤਾਰ ਬੂਟੀ ਜਿਹੜੇ ਕੱਢੇ ਜਾ ਰਹੇ ਆ ਪਾਣੀ ਜਿਹੜਾ ਫਰਦਰ ਫਲੋ ਹੋ ਰਿਹਾ ਹੈ ਸਰ ਪਾਣੀ ਦੀ ਸਮੱਸਿਆ ਕੀ ਹੈ ਜੀ ਜਾਂਦੇ ਰੱਖਾਂ ਦੇ ਵਿੱਚ ਦੀ ਜਾਂਦੀ ਹੈ ਜੀ ਲੇਕਿਨ ਸਰ ਸ਼ਹਿਰਾਂ ਦੀ ਜਿਹੜੀ ਪਾਣੀ ਦੀ ਨਿਕਾਸੀ ਹੈ ਜ਼ਿਆਦਾਤਰ ਸਰ ਸੀਵਰੇਜ ਲਾਈਨਾਂ ਵਿੱਚ ਦੀ ਜਾਂਦੀ ਹੈ لیکن سر 26 ਦਿਨਾਂ ਤੋਂ ਸਿਵਲ ਕਰਮਚਾਰੀ ਹੜਤਾਲ ਦੇ ਨੇ ਤੇ ਸਿਵਲ ਸਾਰੇ ਬਲੌਕ ਹੋ ਗਏ। ਬੁਲਾਹ ਹਾਲ ਹੋ ਰਹੀ ਹੜਤਾਲ ਖਤਮ ਕਰਨ ਲਈ ਕੋਈ ਪ੍ਰਯਾਸ ਕੀਤਾ ਜਾ ਰਿਹਾ ਹੈ। ਬਿਲਕੁਲ ਉਹਨਾਂ ਨੇ ਮੀਟੀਆਂ ਲਗਾਤਾਰ ਹੋਈਆਂ ਇਹਨਾਂ ਨੂੰ ਤਾਂ ਕਿਹਾ ਐਮਰਜੈਂਸੀ ਸੇਵਾਵਾਂ ਬਹਾਲ ਕੀਤੀਆਂ ਹੋਣੀਆਂ ਨੇ ਕਿਉਂਕਿ ਇਸ ਤਰ੍ਹਾਂ ਦੀ ਪੋਜੀਸ਼ਨ ਹੈ ਨਹੀਂ ਠੀਕ ਆ ਸਰੂਰ ਚ ਮੈਂ ਖੁਦ ਆ ਕੇ ਆਇਆਗਾ ਪਾਣੀ ਦੀ ਕੋਈ ਸਮੱਸਿਆ ਹੈ। ਇਹ ਸਰੂਰ ਜਿਹਦੇ ਮਹੀ ਪੈ ਸਾਰਾ ਡੁੱਬਿਆ ਆਇਆ ਹੈ ਨਾ ਸਰੂਰ। ਦੇਖੋ ਜਦੋਂ ਮਹੀ ਪੈਂਦਾ ਨਾ ਜੀ ਜਦੋਂ ਮਹੀ ਪੈਂਦਾਗਾ ਮਹੀ ਪੈਣ ਤੋਂ ਬਾਅਦ 24 ਘੰਟਿਆਂ ਚ ਇਹ ਨਹੀਂ ਹੈਗਾ ਕਿ ਪਾਣੀ ਹੋਜੂ ਤਾਂ ਸਮਾਂ ਲੱਗਦਾ। ਇਹ ਤੁਸੀਂ ਯੂਐ ਜੇ ਤਾਂ بارش ਦਾ ਲੈਵਲ ਆ ਜਾਂਦਾਗਾ ਉਹਦੇ ਲਈ ਵੀ 4-5 ਘੰਟੇ 10 ਘੰਟੇ ਮੇਰੀ ਪਲੀਜ਼ ਮੈਂ ਯੂ ਸੇ ਆਪ ਲੈ ਕੇ ਮੇਰੀ ਗੱਲ ਸੁਣੋ ਜੇ ਤਾਂ بارش ਹੁੰਦੀ ਆ ਤਾਂ ਉੱਥੇ ਉਹਦਾ ਵੀ ਪਾਣੀ ਨਿਕਲਣ ਨੂੰ ਟਾਈਮ ਲੱਗਦਾਗਾ ਸੋ ਉਨਾਕ ਟਾਈਮ ਤਾਂ ਜ਼ਰੂਰ ਲੱਗਦਾਗਾ ਜਿੰਨਾ ਚਾਹੀਦਾਗਾ ਸਰ ਸਰ ਇੱਥੇ ਕੋਈ ਕੋਈ ਦਰਵਾਜ਼ੇ ਵੀ ਨਿਕਲਦਾ ਨਹੀਂ ਹੈ ਜੀ ਇੱਥੇ 24 ਘੰਟੇ ਪਾਣੀ ਜੇ 24 ਘੰਟੇ ਨਹੀਂ ਪਈ ਜਦੋਂ 24 ਘੰਟੇ ਨਹੀਂ ਪਈ ਜਾਂਦਾਗਾ ਪਲੀਜ਼ ਲੈ ਲੇ ਬਿਲਕੁਲ 3 ਦਿਨ ਪਾਣੀ ਬੰਦ ਤੁਸੀਂ ਹਾਸੀ ਬਜਾ ਕੇ ਗੱਲਾਂ ਨਾ ਕਰੋ ਯਾਰ ਆਪਾਂ ਹਾਸੀ ਬਜਾ ਕੇ ਨਹੀਂ ਗੱਲ ਕਰਨੀ ਹੈਗੀ ਬੜਾ ਸੀਰੀਅਸ ਬਾਤ ਹੈ ਜੀ ਪਲੀਜ਼ ਬੜਾ ਸੀਰੀਅਸ ਇਸ਼ੂ ਹੈਗਾ ਸੋ ਜਿੱਥੇ ਵੀ ਕਿਤੇ ਪ੍ਰੋਬਲਮ ਆ ਰਹੀ ਆ ਉਹ ਡੀਸੀ ਸਾਹਿਬ ਬਿਲਕੁਲ ਇਹਨਾਂ ਨੇ ਹਜੇ 2 ਦਿਨ ਹੋਏ ਨੇ ਜੁਆਇਨ ਕੀਤਾਗਾ ਤੁਰੰਤ ਕਾਰਵਾਈ ਦੇ ਦੇਸ਼ ਦਿੱਤੇ ਨੇ ਜਿੱਥੇ ਵੀ ਕਿਤੇ ਆ ਗਈ ਚਾਹ ਕਿਤੇ ਹੜਤਾਲ ਕਰਕੇ ਆ ਗਈ ਜਾਂ ਹੋਰ ਆ ਗਈ ਉਹਨੂੰ ਤੁਰੰਤ ਰੇਟੋ ਕੋਈ ਆਪਾਂ ਸਾਰੇ ਨਾਗਰਿਕਾਂ ਦੀ ਸੁਰੱਖਿਆ ਦੇ ਸਰਪ੍ਰਸਤ ਜੋ ਆਇਆ ਪਿੰਡ ਤੇ ਉਹ ਪਿੱਛੇ ਡਰੇਨੇਜ ਨੂੰ ਮੈਂ ਫੋਨ ਕੀਤਾ ਜੀ ਉਹ ਕਹਿੰਦੇ ਫੰਡ ਨਹੀਂ ਹੈ ਫੰਡ ਹੈ ਉਹ ਥੋੜੀ ਜੀ ਬੇਲ ਬੂਟੀ ਜੀ ਕੱਟ ਗਈ ਉਹ ਫੇਰ ਉਹ ਜੁਗੜੀ ਬੇਲ ਬੂਟੀ ਉਹ ਅਸਲ ਵਿੱਚ ਮੈਂ ਉਹੀ ਤੁਹਾਨੂੰ ਆਨਸਰ ਦੇ ਰਿਹਾਗਾ ਕਿ ਬੇਲ ਬੂਟੀ ਹੋਈ ਨਹੀਂ ਹੈਗੀ ਉਹ ਪਿੱਛੋਂ ਜੀ ਥੋੜੀ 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 ਕਿਤੇ ਥੋੜੀ ਰਹਿ ਗਈ ਕਿਤੇ ਪੈਦਾ ਹੋਗੀ ਜਾਂ ਕੱਢਣ ਵੇਲੇ ਕਿਸੇ ਕੱਢ ਕੇ ਸਾਈਡ ਤੇ ਰੱਖ ਲਈ ਅਗਲੇ ਤੱਕ ਕੇ ਬਛੜਤੀ ਉਹ ਦੁਬਾਰਾ ਇਕੱਠੀ ਹੋ ਜਾਂਦੀ ਹੈ ਉਹਨੂੰ ਪ੍ਰੋਬਲਮ ਹੈ ਇਸ ਦਾ ਪ੍ਰੋਬਲਮ ਡਿਪਾਰਟਮੈਂਟ ਆਫ ਪਲੱਸ ਮੈਂ ਵੀ ਮੈਂ ਕਹਿੰਦਾ ਕੰਮ ਨਹੀਂ ਕਰ ਲੂੰਗੇ ਕੰਮ ਨਹੀਂ ਕਰਦਾ ਕੰਸਾਈਨਮੈਂਟ ਆ ਸਾਈਡਾਂ ਦੇ ਬਿਲਕੁਲ ਲੱਖਾਂ ਸਾਲਾਂ ਬਿਲ ਬਿਲਕੁਲ ਦੇਖੋ ਮੇਰੀ ਗੱਲ ਬਿਲਕੁਲ ਮੇਰੀ ਗੱਲ ਸੁਣੋ ਮੇਰੀ ਗੱਲ ਲੱਖਾਂ ਸਾਲਾਂ ਪਰਚੇਜ਼ ਕਰਦਾ ਦਿਖਾਉਂਦੇ ਆ ਐਮਬੀਐਸ ਆ ਐਮਬੀ ਚ ਲੇਕਿਨ ਹੁੰਦਾ ਉੱਥੇ ਹਜਾਰਾਂ ਦਾ ਬਿਲਕੁਲ ਜਿਹੜਾ ਕੰਮ ਹੋਇਆਗਾ ਜੇ ਤੁਹਾਡੇ ਕੋਲੇ ਕੋਈ ਇਸ ਤਰ੍ਹਾਂ ਦੀ ਕੰਪਲੇਂਟ ਹੈਗੀ ਆ ਦਿਓ ਤਾਂ ਉਸ ਅਫਸਰ ਦੇ ਖਿਲਾਫ ਕਰਦੀ